ਜੰਗ ਦੇ ਅਸਰ ਜਿਹੜੇ ਨੇ ਬਣੇ ਹੋਏ ਆ ਲੋਕਾਂ ਦੇ ਵਿੱਚ ਡਰ ਵੇਖਣ ਨੂੰ ਮਿਲਦਾ ਨਹੀਂ ਜੰਗ ਦੇ ਅਸਰ ਜਿਹੜੇ ਆ ਇਸ ਦਾ ਵੀ ਕੋਈ ਗੱਲ ਨਹੀਂ ਆ ਪਰ ਜਿਹੜੀ ਜੰਗ ਹਿੰਦੁਸਤਾਨ ਪਾਕਿਸਤਾਨ ਦੀ ਕਹੀ ਜਾ ਰਹੀ ਆ ਉਹ ਜੰਗ ਨਹੀਂ ਹੋ ਰਹੀ ਜਿਹੜੇ ਅਤਿ ਕਵਾਦੀ ਆ ਉਹਨਾਂ ਦਾ ਖਾਤਮਾ ਹੋ ਰਿਹਾ ਸਾਡੇ ਪ੍ਰਧਾਨ ਮੰਤਰੀ ਨਰਮੋਦੀ ਕੀ ਨੇ ਜਿਹੜੇ ਤਿੰਨੇ ਸੈਨਾ ਦੇ ਅਪਦੇਸ਼ ਕਰਕੇ ਉਹਨਾਂ ਨੂੰ ਜਿਹੜੇ ਇਹ ਲੋ ਟਿਕਾਣਿਆਂ ਤੇ ਉਹਨਾਂ 'ਤੇ ਹਮਲਾ ਕੀਤਾ ਸਿਰਫ ਅਤਕਵਾਦੀ ਹੀ ਮਰੇ ਆ ਇਹਦੇ ਚ ਬੜੀ ਵੱਡੀ ਜਿੱਤ ਹੈ ਸਾਡੀ ਸੈਨਾ ਦੀ ਕਿ ਜਿਹਦੇ ਚ ਕੋਈ ਵੀ ਸਿਵਿਲিয়ান ਨਹੀਂ ਮਰਿਆ ਪਾਕਿਸਤਾਨ ਦਾ ਜਿਹੜੇ ਵੀ ਮਰੇ ਆ ਜੜੀਆਂ ਵੀ ਖਬਰ ਆ ਰਹੀਆਂ ਸਿਰਫ ਅਤਕਵਾਦੀਆਂ ਦੀ ਆ ਰਹੀਆਂ ਕਿਉਂਕਿ ਪਾਕਿਸਤਾਨ ਨੂੰ ਪਤਾ ਹੈ ਕਿ ਜਿੱਥੇ ਅਤਕਵਾਦੀ ਰਹ ਰਹੇ ਆ ਕਿਉਂਕਿ ਪਾਕਿਸਤਾਨ ਪੂਰੀ ਸਪੋਰਟ ਕਰਦਾ ਉਹਨਾਂ ਨੂੰ ਤੇ ਉੱਥੇ ਕੋਈ ਵੀ ਸਿਵਿਲিয়ান ਨਹੀਂ ਸੀਗਾ ਸਰਕਾਰ ਨੂੰ ਹਿੰਦੁਸਤਾਨ ਸਰਕਾਰ ਆਰਮੀ ਨੂੰ ਵੀ ਪਤਾ ਸੀ ਇਸ ਕਰਕੇ ਉਹਨਾਂ ਬੜੀ ਵਧੀਆ ਤਰੀਕੇ ਨਾਲ ਉੱਥੇ ਅਤਕਵਾਦੀ ਖਤਮ ਕੀਤੇ ਉਹਨਾਂ ਦੇ ਨੋ ਜਿਹੜੇ ਟਿਕਾਣੇ ਸੀਗੇ ਮੇਨ ਉਹਨਾਂ ਨੂੰ ਖਤਮ ਕੀਤਾ ਜਿੱਥੋਂ ਅੰਤਕਵਾਦੀ ਪੈਦਾ ਕੀਤੇ ਜਾਂਦੇ ਸੀ ਉਹਨਾਂ ਦਾ ਬ੍ਰੇਨ ਵਾਸ਼ ਕਰਕੇ ਉਹਨਾਂ ਨੂੰ ਅੱਤਕਵਾਦੀ ਬਣਾਇਆ ਜਾਂਦਾ ਸੀ ਤੇ ਜਿਹੜਾ ਹਿੰਦੁਸਤਾਨ ਤੇ ਹਮਲਾ ਕਰ ਰਿਹਾ ਪਰ ਉਹਨਾਂ ਨੇ ਇੱਕ ਬੜੀ ਕਾਨੂੰਨੀ ਹਰਕਤ ਕੀਤੀ ਜਿਹੜੀ ਅੱਜ ਉਹਨੇ ਕੋਈ ਦੁਪਹਿਰ ਦੇ 1.5 ਵਜੇ ਦੇ ਕੋਲ ਕੋ ਉਹਨਾਂ ਨੇ ਪੁੰਛ ਜਐਨਕੇ ਦੇ ਪੁੰਛ ਰਜ਼ੋਰੀ ਦੇ ਵਿੱਚ ਇੱਕ ਗੁਰਦੁਆਰੇ ਤੇ ਹਮਲਾ ਕੀਤਾ ਜਿਹਦੇ ਵਿੱਚ ਸਾਡੇ 10 ਨਾਗਰਿਕ ਸ਼ਹੀਦ ਹੋਏ ਆ ਉਹਦੇ ਚ ਸਾਡੇ ਸਿੱਖ ਭਰਾ ਸੀਗੇ ਜਿਹੜੇ ਉੱਥੇ ਰਾਗੀ ਸੀਗੇ ਬਾਤ ਕਰਦੇ ਸੀ ਗੁਰਦੁਆਰੇ ਦੀ ਸੇਵਾ ਕਰਦੇ ਸੀ ਇੱਕ ਐਕਸ ਫਾਰਮੀ ਦੇ ਪਰਸਨ ਸੀਗੇ ਜਿਨ੍ਹਾਂ ਦੀ ਡੈਥ ਹੋਈ ਆ ਮੈਂ ਉਹਨਾਂ ਨੂੰ ਵੀ ਸ਼ਰਧਾਂਜਲੀ ਦਿਨਾ ਉਹਨਾਂ ਦੇ ਪਰਿਵਾਰ ਨੂੰ ਬਲ ਦੇਣ ਦੀ ਪ੍ਰਮਾਤਮਾ ਅਗੇ ਅਰਦਾਸ ਕਰਦਾ ਕਿ ਉਹਨਾਂ ਨੂੰ ਬਲ ਮਿਲੇ ਤੇ ਰਹੀ ਗੱਲ ਜਿਹੜੀ ਪ੍ਰਚਾਰ ਹੋ ਰਿਹਾ ਸੋਸ਼ਲ ਮੀਡੀਆ ਤੇ ਕਿ ਬਈ ਜੰਗ ਲੱਗ ਜਾਨੀ ਅੱਜ ਇਸ ਦਾ ਕੋਈ ਇਸ਼ਾਰਨੀ ਆ ਮੈਂ ਦੁਨੀਆ ਨੂੰ ਕਹਿਣਾ ਚਾਹਨਾ कि ਤੁਸੀਂ ਇਸ طرح ਦੁਕਾਨਾਂ ਤੇ ਜਾਂ ਪੈਟਰੋਲ ਪੰਪ ਤੇ ਜਾ ਕੇ ਭੀੜ ਨਾਲ ਇਕੱਠੀ ਕਰੋ ਕਿ ਕਿਸੇ ਚੀਜ਼ ਦੀ ਵਾਰਦਾਤ ਹੋ ਜਾਏ ਤੇ ਮੈਂ ਰਿਕਵੈਸਟ ਕਰਦਾ ਸਾਰੇ ਦੇਸ਼ ਵਾਸੀਆਂ ਨੂੰ ਅੰਮ੍ਰਿਤਸਰ ਵਾਸੀਆਂ ਨੂੰ ਖਾਸ ਕਰਕੇ ਕਿ ਬਈ ਇਸ طرح ਦੀ ਕੋਈ ਗੱਲ ਨਹੀਂ ਸਿਰਫ ਰਹਿਸਲ ਹੋ ਰਹੀ ਹੈ ਜੀ ਭਾਰਤ ਮਾਤਾ ਕੀ ਜੈ ਬੰਦੇ ਮਹਾਰਤ ਬੰਦੇ ਬੰਦੇ ਮਾਤਰਮ ਸਾਡਾ ਹਿੰਦੁਸਤਾਨ ਹਮੇਸ਼ਾ ਅੱਗੇ ਰਿਹਾ ਅੱਗੇ ਰਹੇਗਾ ਤੇ ਇਸ ਕਰਕੇ ਜਿੰਨੇ ਵੀ ਮੇਰੇ ਸਾਥੀ ਇੱਥੇ ਆਏ ਨੇ ਸਵਾਰ ਸਾਈਕਲ ਜੀ ਦੇ ਸੱਦੇ ਤੇ ਸਾਡੇ ਮਨੀਸ਼ ਸ਼ਰਮਾ ਜੀ ਬੀਜੇਪੀ ਤੋਂ ਜੋ ਆਪਣਾ ਮਹਾਮંત્રી ਨੇ ਅਮਰੀਕਾ ਰੇ ਤੇ ਜਿਨੇ ਵੀ ਸਾਡੇ ਤੁਸ਼ੀਲ ਕੁਮਾਰ ਜੀ ਸਾਡੀ ਗੁਰਨਾਰਕ ਮਾਰਕੀਟ ਉਥੋਂ ਆਏ ਨੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ ਇੱਕ ਸਾਡੇ ਰਿਟਾਇਰ ਐਲਸਟੋ ਰਿਟਾਇਰ ਨੇ ਇਹਨਾਂ ਦੀ ਵੀ ਇੱਕ ਐਸੋਸੀਏਸ਼ਨ ਹੈ ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੀ ਆ ਇੱਕ ਸਾਡੀ ਟੈਨੈਂਟ ਐਸੋਸੀਏਸ਼ਨ ਹੈ ਜਿਹੜੇ ਕਿਰਾਏਦਾਰ ਹੁੰਦੇ ਆ ਉਹਨਾਂ ਦੀ ਵੀ ਇੱਕ ਐਸੋਸੀਏਸ਼ਨ ਬਣੀ ਆ ਤੇ ਜਵਾਰ ਲਾਲ ਜੀ ਵੀ ਸਾਡੇ ਨਾਲ ਨੇ ਵਰੁਣ ਜੀ ਨੇ ਅੰਕਲ ਜੀ ਨੇ ਮੈਂ ਸਾਰਿਆਂ ਦਾ ਧੰਨਵਾਦ ਕੀਤਾ ਬੋਬੀ ਭਾਜੀ ਨੇ ਪਵਨ ਜੀ ਨੇ ਇਹ ਮੌਕਾ ਨਹੀਂ ਹੈ ਵੈਸੇ ਮੈਂ ਸਾਰਿਆਂ ਦਾ ਨਾਮ ਲੈ ਰਿਹਾ ਪਰ ਨਾਮ ਇਸ ਲਈ ਲੈ ਰਿਹਾ ਕਿ ਅਸੀਂ ਸਾਰੇ ਇਕੱਠੇ ਆ ਸਾਨੂੰ ਵੰਡਿਆ ਗਿਆ ਲੋਕਾਂ ਨੂੰ ਬਾਰ ਬਾਰ ਕਹਿ ਕੇ ਮੈਂ ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਦੀਆਂ ਮੌਕਿਆਂ ਦੀਆਂ ਸਰਕਾਰਾਂ ਨੇ ਸਾਡੇ ਵਿੱਚ ਵੰਡਪਾਣ ਦੀ ਕੋਸ਼ਿਸ਼ ਕੀਤੀ ਜਿਹੜੀ ਉਹ ਕਾਮਯਾਬ ਵੀ ਹੋਈ ਸਾਨੂੰ ਵੰਡ ਮੰਡਕੇ ਰੱਖਿਆ ਨਾਮ ਹੈ ਪਰ ਅੱਜ ਅਸੀਂ ਜੰਗ ਦੀ ਗੱਲ ਕਰ ਰਹੇ ਹਾਂ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਕਹਿਣਾ ਚਾਹੁੰਦਾ ਅੰਬੀਸ਼ਰ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਘਬਰਾਣ ਦੀ ਲੋੜ ਨਹੀਂ ਆ ਹਾਂਜੀ ਤੁਸੀਂ ਤੁਸੀਂ ਮੇਰਾ ਤਾਂ ਨਾਮ ਦੱਸੋ ਕਿ ਜਿਹੜੀ ਇਹ ਜੰਗ ਦੇ ਬਾਰੇ ਕਿ ਕਿਸੇ ਉਸ ਗੱਲ ਨੂੰ ਮੰਨਦੇ ਹੋ ਕਿ ਜਿਹੜੀ ਜੰਗ ਹੈ ਉਹ ਕੱਲੀ ਇੱਕ ਜਗ੍ਹਾ ਦੀ ਨਹੀਂ ਜੇ ਦੋ ਦੇਸ਼ਾਂ ਦੇ ਵਿੱਚ ਤੇ ਦੋਨੋਂ ਦੇਸ਼ਾਂ ਦਾ ਨੁਕਸਾਨ ਹੋ ਸਕਦਾ ਮੇਰਾ ਨਾਮ ਅਸ਼wini ਕੁਮਾਰ ਹੈ ਪੰਜਾਬ ਪੁਲਿਸ ਐਸਸੀਲਡਰ ਨਾਲ ਵਾਈਸ ਪ੍ਰੈਜ਼ੀਡੈਂਟ ਹਾਂ ਤੇ ਮਾਨਮ ਘੌਰ ਦੇ ਵਿੱਚ ਬਤੌਰ ਕਮੈਂਡਰ ਮੈਂ ਇਹ ਸੇਵਾ ਨਿਭਾ ਰਿਹਾ ਮੈਂ ਆਪ ਵੀ ਨੂੰ ਇਸ ਸਤਿ ਸ੍ਰੀ ਅਕਾਲ ਦੇ ਰਾਈ ਮਾਧਮ ਰਾਈ ਬੇਨਤੀ ਕਰਨਾ ਚਾਹੁੰਦਾ ਹਾਂ ਸ੍ਰੀ ਸੁਭਾਸ਼ ਸ਼ੈਕਲ ਜੀ ਜੋ ਕਿ ਸਾਡੇ ਸਮਾਜ ਸੇਵੀ ਸਾਡੇ ਸਾਰਿਆਂ ਦੇ ਨਾਲ ਬੜੇ ਅੱਛੇ ਕੰਮ ਜਿਹੜੇ ਕਰ ਰਹੇ ਨੇ ਅੱਜ ਇਹਨਾਂ ਦੇ ਸੱਦੇ ਦੇ ਉੱਤੇ ਅਸੀਂ ਸਾਰੇ ਜਾਣੀ ਇੱਥੇ ਜਿਹੜੇ ਆ ਉਹਨਾਂ ਦਾ ਸਾਥ ਦੇਣ ਵਾਸਤੇ ਆਏ ਆ ਸਾਨੂੰ ਇਹ ਪਤਾ ਚੱਲਿਆ ਹੈ ਤੇ ਤੁਹਾਨੂੰ ਸਭ ਨੂੰ ਪਤਾ ਹੈ ਕਿ ਕੱਲ ਬੀਤੀ ਰਾਤ ਪਾਕਿਸਤਾਨ ਦੇ ਵਿੱਚ ਸਾਡੇ ਮੋਦੀ ਜੀ ਵੱਲੋਂ ਆਪਣੇ ਜਿਹੜਾ 에ਅ ਟੈਕ ਜਿਹੜਾ ਕਰਾ ਕੇ ਪਾਕਿਸਤਾਨੀ ਜਿਹੜੇ ਅੰਤਕਵਾਦੀ ਸੀ ਉਹਨਾਂ ਦੇ ਟਿਕਾਣਿਆਂ ਦੇ ਉੱਤੇ ਜਿਹੜਾ ਵਾ ਹਮਲਾ ਕੀਤਾ ਗਿਆ ਕਿਸੇ ਸਿਵਿਲਿਅਨ ਨੂੰ ਕਿਸੇ ਵੀ ਕਿਸੇ ਹੋਰ ਨਾਗਰਿਕ ਨੂੰ ਸਾਡੇ ਆਰਮੀ 에ਟੈਕ ਦੇ ਰਾਈ ਕਿਸੇ ਨੂੰ ਕੋਈ ਨੁਕਸਾਨ ਜਿਹੜਾ ਨਾ ਪਛਾਇਆ ਗਿਆ ਨਾ ਪਛਾਣਦੀ ਸਾਡੀ ਜਿਹੜੀ ਫੌਜੀ ਕੋਈ ਮੰਚਾ ਹੈ ਮੈਂ ਇਸ ਪਾਕਿਸਤਾਨ ਨੂੰ ਤੁਹਾਡੇ ਮਾਧਮ ਰਾਈ ਦੱਸਣਾ ਚਾਹੁੰਦਾ ਹਾਂ ਕਿ ਤੁਸੀਂ ਬਾਜ ਆ ਜਾਓ ਕਿਉਂਕਿ ਤੁਸੀਂ ਤੁਹਾਡੇ ਅੰਦਰ ਹੀ ਲੁਦੇਨ ਪੈਦਾ ਹੋਇਆ ਸੀ ਅਮਰੀਕਾ ਨੇ ਲੁਦੇਨ ਨੂੰ ਤੁਹਾਡੇ ਅੰਦਰੋਂ ਹੀ ਮਾਰ ਕੇ ਖੜਿਆ ਸੀ ਸਭ ਤੋਂ ਜਨਨੀ ਜਿਹੜੀ ਆਪਣੀ ਮੋਢੇ ਦੇ ਵਿੱਚ ਜਿਹੜੀ ਅੰਤਖਵਾਦ ਪੈਦਾ ਕਰਦੀ ਉਹ ਉਹ ਪਾਕਿਸਤਾਨ ਕਹੇ ਦੀ ਜਿਹੜੀ ਜਨਨੀ ਆ ਪਾਕਿਸਤਾਨ ਨੂੰ ਇਸ ਚੀਜ਼ ਤੋਂ ਜਿਹੜਾ ਆਵਾਜ਼ ਆਉਣਾ ਚਾਹੀਦਾ ਵਾ ਵੇਖੋ ਅੱਜ ਵੀ ਇਹਨਾਂ ਪਾਕਿਸਤਾਨੀ ਘਨੌਣੀ ਹਰਕਤ ਉਹਨਾਂ ਨੇ ਸਾਡੇ ਪਸ਼ਮੀਰ ਦੇ ਵਿੱਚ ਸਾਡੇ 10 ਜਿਹੜੇ ਨਾਗਰਿਕ ਸੀਗੇ ਸ਼ਹੀਦ ਕਰ ਦਿੱਤੇ ਜਿਨ੍ਹਾਂ ਵਿੱਚ ਦੋ ਸਾਡੇ ਗੁਰਦਵਾਲਾ ਸਾਹਿਬ ਦੇ ਸਿੰਘ ਸੀਗੇ ਜੋ ਕਿ ਪਾੜ ਕਰ ਰਹੇ ਸੀਗੇ ਉਹਨਾਂ ਦੀ ਵੀ ਸ਼ਹੀਦੀ ਜਿਹੜੀ ਹੋएगी ਔਰ ਸਾਡੇ ਗੁਰਦਵਾਰਾਂ ਦੀ ਤਾਰ ਦੀ ਗੁਰਦਵਾਲਾ ਸਾਹਿਬ ਦੀ ਵੀ ਜਿਹੜੀ ਆ ਬੇਅਦਬੀ ਹੋਈ ਇਹ ਅਸੀ ਬਰਦਾਸ਼ਤ ਹਾਂਜੀ ਸਰ ਜਿਹੜਾ ਅੱਜ ਅੰਮ੍ਰਿਤਸਰ ਦੇ ਵਿੱਚ ਮੌਕ ਡ੍ਰਿਲ ਕੀਤੀ ਜਾ ਰਹੀ ਹੈ ਲੇਕਿਨ ਇਸ ਮੌਕ ਡ੍ਰਿਲ ਨੂੰ ਲੋਕ ਜਿਹੜੇ ਨੇ ਜੰਗ ਸਮਝ ਰਹੇ ਆ ਡੀਮਾਰਟ ਦੇ ਵਿੱਚ ਵੇਖਿਆ ਜਾਵੇ ਤਾਂ ਰਸ਼ ਪੈ ਚੁੱਕਾ ਹੈ ਲੋਕਾਂ ਨੂੰ ਲੱਗ ਰਿਹਾ ਕਿ ਜੰਗ ਲੱਗ ਚੁੱਕੀ ਹੈ ਜਦ ਦੀ ਮਹੀਨੇ-ਮਹੀਨੇ ਦੇ ਰਾਸ਼ਨ ਭਰੇ ਜਾ ਰਹੇ ਆ ਠੀਕ ਹੈ ਨਾ ਜੀ ਸਭ ਤੋਂ ਪਹਿਲੇ ਤੇ ਮੈਂ ਸੁਭਾਜੀ ਦਾ ਔਰ ਲੱਕੀ ਜੀ ਦਾ ਆਪਣੇ ਜਿਹੜੇ ਬਾਨੂ ਪ੍ਰਤਾਪ ਸੰਜ ਯੂਨੀਅਨ ਦੇ ਡਿਪ੍ਰੈਸਰ ਪੰਜਾਬ ਦੇ ਉਹ ਸਾਰੀਆਂ ਲਗ ਲਗ ਜਿਹੜੀਆਂ ਮਹਾਨਗਰ ਦੀਆਂ ਸੰਸਥਾਵਾਂ ਆਈਆਂ ਨੇ ਹੁਣਰਾ ਤੇ ਇਹ ਦਿলো ਧੰਨਵਾਦ ਵੀ ਕਰਦਾ ਹੈ ਔਰ ਸ਼ੁਕਰੀਆ ਵੀ ਕਰਦਾ ਹੈ ਕਿ ਉਹ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਹੌਸਲਾ ਬਦਾਨਾ ਹੈ ਗੱਲ ਜਿਹੜੀ ਕੱਲ ਚੱਲੀ ਹੈ ਜਿਹੜਾ ਆਪਰੇਸ਼ਨ ਸੰਧੂਰ ਹੈ ਉਹ ਕਿਉਂ ਕਰਨਾ ਪਿਆ ਕਿਉਂਕਿ ਜਿਹੜੇ ਸਾਈ નિર્ਦੋਸ਼ ਨਾਗਰਿਕ ਨਾਗਰਿਕਾਂ ਨੂੰ ਛੁਪ ਕੇ ਪਾਕਿਸਤਾਨ ਵੱਲੋਂ ਜਿਹੜੇ ਇਸਲਾਮੀ ਕਾਂਤਕਵਾਦ ਵੱਲੋਂ ਜਿਹੜਾ ਉਹਨਾਂ ਨੂੰ ਸਹੀਦ ਕੀਤਾ ਗਿਆ ਉਹਨਾਂ ਨੂੰ ਇੱਕ ਜਿਹੜਾ ਅੱਜ ਤੁਹਾਡੇ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕੀ ਖੜਾ ਚੰਗੇ ਅੱਜ ਕੋਈ ਪ੍ਰਦਰਸ਼ਨ ਨਹੀਂ ਇਹ ਦੇਸ਼ ਨੂੰ ਸਮਰਪਿਤ ਇੱਕ ਸਾਡੀ ਭਾਵਨਾ ਹੈ। ਔਰ ਇਹ ਭਾਵਨਾ ਜਿਹੜੀ ਹੈ ਅੱਜ ਸਾਡੇ ਨਾਲ ਖੜਿਆ ਨੇ ਭਾਰਤੀ ਕਿਸਾਨ ਯੂਨੀਅਨ ਬਾਨੂੰ ਔਰ ਸਾਡੇ ਨਾਲ ਅੰਮ੍ਰਿਤਸਰ ਟੈਲੈਂਟ ਐਸੋਸੀਏਸ਼ਨ ਦੇ ਸਾਰੇ ਜਿਹੜੇ ਅਹੁਦੇਦਾਰ ਇੱਥੇ ਆਏ ਨੇ ਇੱਕ ਅਸੀਂ ਸਦਭਾਵਨਾ ਵਿਅਕਤ ਕਰ ਰਹੇ ਹਾਂ ਜਿਹੜੇ ਜੰਗ ਦਾ ਇੱਕ ਬਿਗਲ ਵੱਚੁਕਾ ਹੈ। ਪਿਛਲੇ ਦਿਨੀ ਪਹਿਲਗਾਮ ਵਿੱਚ ਕੁਝ ਅਤਿਵਾਦੀਆਂ ਨੇ 27 ਹਿੰਦੂ ਲੋਕਾਂ ਨੂੰ ਚੋਣ-ਚੋਣ ਕੇ ਮੌਤ ਦੇ ਘਾਰ ਗੋਲੀਆਂ ਮਾਰ ਕੇ ਉਤਾਵ ਦਿੱਤਾ ਸੀ ਜਿਹੜਾ ਕਿ ਮਾਨਵਤਾ ਦਾ ਹਨਨ ਹੋਇਆ ਸੀ ਔਰ ਉਸ ਤੋਂ ਬਾਅਦ ਸਾਡੇ ਦੇਸ਼ ਦੀ ਸਰਕਾਰ ਨੇ ਉਹਨਾਂ ਅੱਤਵਾਦੀਆਂ ਦੇ ਠਿਕਾਣਿਆਂ ਦੀ ਖੋਜ ਕਰਨੀ ਸ਼ੁਰੂ ਕਰਤੀ ਔਰ ਕੱਲ ਰਾਤ ਲਗਭਗ 1 ਵਜੇ ਤੋਂ ਲੈ ਕੇ 2 ਵਜੇ ਦੇ ਵਿੱਚ ਘਾਰ ਸਾਡੀ ਦੇਸ਼ ਦੀ ਸੈਨਾ ਨੇ ਪਾਕਿਸਤਾਨ ਦੇ ਉਹਨਾਂ ਬੰਕਰਾਂ ਛੁਪੇ ਹੋਏ ਖੰਖਾਰ ਅੱਤਵਾਦੀਆਂ ਦਾ ਸਫਾਇਆ ਕੀਤਾ ਜਿੰਦੇ ਵਿੱਚ ਜਿਹੜਾ ਦੋਸ਼ੀ ਸੀ ਜਿਹੜਾ ਗੁਨਾਹਗਾਰ ਸੀ ਮਾਨਵਤਾ ਦੇ ਕਤਲ ਦੇ ਜਿਹੜੇ ਗੁਨਾਹਗਾਰ ਸੀ ਜਿਨ੍ਹਾਂ ਕਿੰਨੀਆਂ ਸਾਡੀਆਂ ਭੈਣਾਂ ਨੂੰ ਵਿਧਵਾ ਕਰਤਾ ਸੰਦੂਰਨਾ ਦਾ ਇੱਕ ਆਪਰੇਸ਼ਨ ਕੀਤਾ ਗਿਆ ਔਰ ਉਸ ਆਪਰੇਸ਼ਨ ਦੇ ਵਿੱਚ ਜਿਹੜੇ ਉਹ ਖੰਖਾਰ ਸੀ ਅੱਤਵਾਦੀ ਉਹ ਮਾਰੇ ਗਏ ਔਰ ਇੱਕ ਜੰਗ ਦਾ ਐਲਾਨ ਪਾਕਿਸਤਾਨ ਨੇ ਸ਼ੁਰੂ ਕਰਤਾ ਜਦਕਿ ਜਿਹੜੇ ਸਾਡੇ ਦੇਸ਼ ਦੀ ਸੈਨਾ ਸੀ ਜਿਹੜੇ ਹਿੰਦੁਸਤਾਨ ਦੀ ਸੈਨਾ ਸੀ ਉਹਨੇ ਸਵੈਮ ਤਖਾਂਦੇ ਹੋਏ ਸਿਰਫ ਅੱਤਵਾਦੀ ਠਿਕਾਣੇ ਤੇ ਹਮਲਾ ਕੀਤਾ ਔਰ ਅੱਤਵਾਦੀਆਂ ਨੂੰ ਮਾਰਿਆ ਕਿਉਂਕਿ ਜੇਕਰ ਕੋਈ ਕਿਸੇ ਨੂੰ ਮੇਥੇ ਨੂੰ ਮਾਰਦਾ ਹੈ ਜੇਕਰ ਕੋਈ ਕਿਸੇ ਸਲਾਨੀ ਨੂੰ ਟੂਰਿਸਟ ਨੂੰ ਨਿਆ ਤਸ਼ਕਾਰ ਕਰਦਾ ਹੈ ਉਹ ਫਿਰ ਕਾਨੂੰਨੀ ਦੋਸ਼ੀ ਹੁੰਦਾ ਹੈ ਬੰਦਾ ਸੀ ਵੀ ਪਾਕਿਸਤਾਨ ਦੀ ਸਰਕਾਰ ਉਹਨਾਂ ਨੂੰ ਸਜ਼ਾ ਦਿੰਦੀ ਪਰ ਨਹੀਂ ਪਾਕਿਸਤਾਨ ਦੀ ਸਰਕਾਰ ਨੇ ਹਮੇਸ਼ਾ ਸ਼ੁਰੂ ਤੋਂ ਹੀ ਜਿਹੜੇ ਅੱਤਵਾਦੀਏ ਉਹਨਾਂ ਨੂੰ ਪਨਾਹ ਦਿੱਤੀ ਏ ਹਵਾਈ ਜਹਾਜ਼ ਜੈਕ ਕਰਾਏ ਆ ਹਾਈਜੈਕ ਕਰਾਏ ਆ ਕਈ ਜਗ੍ਹਾ ਬੰਬਲਾਸ ਕੀਤੇ ਆ ਔਰ ਹਰ ਦੇ ਮਗਰ ਸਾਰੇ ਜਿੰਨਾ ਵੀ ਵਰਡ ਸਾਰਾ ਵਰਡ ਜਾਣਦਾ ਹੈ ਅਮਰੀਕਾ ਵੀ ਜਾਣਦਾ ਹੈ ਰੂਸ ਵੀ ਜਾਣਦਾ ਹੈ ਔਰ ਇਸੇ ਕਰਕੇ ਪਾਕਿਸਤਾਨ ਇੱਕ ਅਤਵਾਦੀ ਦੇਸ਼ ਹੈ ਔਰ ਜੇਕਰ ਹਿੰਦੁਸਤਾਨ ਸੈਨਾ ਨੇ ਅਤਵਾਦੀਆਂ ਦੇ ਟਿਕਾਣੇ ਤੇ ਹਮਲਾ ਕੀਤਾ ਉਹਨਾਂ ਨੂੰ ਉਹਨਾਂ ਦੇ ਕਿਤੇ ਦੀ ਸਜ਼ਾ ਦਿੱਤੀ ਤੇ ਪਾਕਿਸਤਾਨੀ ਬੁਖਲਾ ਗਏ ਉੱਥੋਂ ਦੇ ਪ੍ਰਧਾਨ ਮੰਤਰੀ ਉੱਥੋਂ ਦੇ ਰੱਖਿਆ ਮੰਤਰੀ ਬੁਖਲਾ ਗਏ ਔਰ ਉਹਨਾਂ ਸਾਡੇ ਨੇਥੇ ਰਾਕ ਗਿਆ ਤੇ ਜਿਹੜੇ ਗੁਰੂ ਘਰ ਚ ਕੀਰਤਨ ਕਰ ਰਹੇ ਸੀ ਕੀਰਤਨੀ ਜੱਥਾ ਪੁੰਚ ਤੇ ਹਮਲਾ ਕਰਤਾ ਬਲਾਸਟ ਕਰਤਾ ਤੇ ਉਹਨਾਂ ਨੂੰ ਸ਼ਹੀਦ ਕਰਤਾ ਇੱਕ ਪਾਸੇ ਪਾਕਿਸਤਾਨੀ ਵੇਖ ਲੋ ਜਿਹੜੇ ਨਿਹੱਥੇ ਹਿੰਦੂਆਂ ਦੇ ਸਾਡੇ ਸਿੱਖਾਂ ਦੇ ਆਗੇ ਅਤਿਆਚਾਰ ਕਰਦੇ ਆ ਸਾਨੂੰ ਆਪਣੀਆਂ ਗੋਲੀਆਂ ਦਾ ਬੰਬ ਦਾ ਨਿਸ਼ਾਨਾ ਬੰਨ੍ਹਦਾ ਹੁੰਦੇ ਆ ਔਰ ਉਹਨਾਂ ਨੂੰ ਸਜ਼ਾ ਦੇਣ ਵਾਸਤੇ ਹਿੰਦੂ ਸਰਕਾਰ ਦੀ ਹਿੰਦੁਸਤਾਨ ਸਰਕਾਰ ਨੇ ਸੈਯੋ ਵਰਤਿਆ ਇੱਕ ਪਾਸੇ ਪਾਕਿਸਤਾਨੀ ਸਰਕਾਰ ਵੇਖ ਲੋ ਅੱਜ ਚਿਹਰਾ ਦਾ ਵਰਡ ਹੈ ਨੰਗਾ ਹੋ ਗਿਆ ਕਿ ਸਾਡੇ ਪੁੰਛ ਜਿਹੜਾ ਗਾਜੀ ਪੁੰਛ ਵਿਆਹਤ ਗੁਰਦੁਆਰਾ ਸਾਹਿਬ ਸੀ ਉੱਥੇ ਜਿਹੜੇ ਸਾਡੇ ਰਾਗੀ ਕੀਰਤਨ ਕਰ ਰਹੇ ਸੀ ਉਹਨਾਂ ਨੂੰ ਬਲਾਸਟ ਕਰਕੇ ਉੱਥੇ ਸ਼ਹੀਦ ਕਰ ਦਿੱਤਾ ਤੇ ਸਾਡੇ ਜਿਹੜੇ ਗੁਰਦੁਆਰਾ ਸਾਹਿਬ ਸੀ ਉਹਨਾਂ ਦੀ ਬਿਲਡਿੰਗ ਦਾ ਬੜਾ ਨੁਕਸਾਨ ਕੀਤਾ ਅਸੀਂ ਜੰਗ ਨਹੀਂ ਚਾਹੁੰਦੇ ਅਸੀਂ ਸ਼ਾਂਤਰੀ ਆ ਅਸੀਂ ਯੁੱਧ ਨਹੀਂ ਚਾਹੁੰਦੇ ਅਸੀਂ ਅਹਿੰਸਾ ਨਹੀਂ ਚਾਹੁੰਦੇ ਅਸੀਂ ਇਨਸਾਨ ਦੇ ਪੁਜਾਰੀ ਆ ਪਰ ਜਦੋਂ ਕੋਈ ਸਾਡੇ ਦੇਸ਼ ਅਚਕ ਅੱਤਵਾਦੀ ਆ ਕੇ ਸਾਡੇ ਨਿਹੱਥੇ ਭਰਾਵਾਂ ਦਾ ਕਤਲ ਕਰੇਗਾ ਸਾਡੀਆਂ ਭੈਣਾਂ ਨੂੰ ਵਿਦੂਆ ਕਰੇਗਾ ਸਾਡੇ ਬੱਚਿਆਂ ਨੂੰ ਯਤਿਮ ਕਰੇਗਾ ਅਸੀਂ ਉਹਨਾਂ ਦੇ ਜਿਹੜੇ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਉਹਨਾਂ ਦੇ ਜਿਹੜੇ ਇਰਾਦੇ ਨਿਸ਼ਤਾ ਬੂਣ ਕਰਾਂਗੇ ਉਹਨਾਂ ਨੂੰ ਗੋਲੀ ਦਾ ਜਵਾਬ ਗੋਲੀ ਨਾਲ ਦਾਂਗੇ ਅਸੀਂ ਕਮਜ਼ੋਰ ਨਹੀਂ ਅਸੀਂ ਅਸੀਂ ਗੁਰਗੁਰੀਵ ਸਿੰਘ ਮਹਾਰਾਜ ਦੇ ਬੱਚੇ ਆ ਜਿਹੜੇ ਜਿਨ੍ਹਾਂ ਨੇ ਸਿਖਾਇਆ ਸੀ ਸਵਾ ਲੱਖ ਨਾਲ ਇਕੱਲਾ ਲੜਾਨ ਵਾਲਾ ਅਸੀਂ ਉਸ ਕਲਗੀਧਰ ਬਾਦਸ਼ਾਹ ਦੇ ਬੱਚੇ ਆ ਅਸੀਂ ਫਿਰ ਵੀ ਸ਼ਾਂਤੀ ਚਾਹੁੰਦੇ ਆ ਅਸੀਂ ਅਮਨ ਚਾਹੁੰਦੇ ਆ ਕਿਉਂਕਿ ਜੰਗ ਯੁੱਧ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ ਹੁੰਦਾ ਅਸੀਂ ਦੋਨਾਂ ਦੇਸ਼ਾਂ ਦੀਆਂ ਸਰਕਾਰਾਂ ਨੂੰ ਫੇਰ ਹੱਥ ਜੋੜ ਕੇ ਬੇਨਤੀ ਕਰਦੇ ਆਂ ਅੱਬਲ ਤੇ ਜੰਗ ਹੋਣੀ ਨਹੀਂ ਚਾਹੀਦੀ ਸ਼ਾਂਤੀ ਚਾਹੀਦੀ ਏ ਕਿਉਂਕਿ ਜੰਗ ਵਿੱਚ ਹਮੇਸ਼ਾ ਬੇਕਜ਼ੂਰੀ ਮਰਦੇ ਆ ਜਿਹੜੇ ਦੋਸ਼ੀ ਹੁੰਦੇ ਉਹ ਬਚ ਕੇ ਨਿਕਲ ਜਾਂਦੇ ਆ ਜੰਗਾਂ ਹੋਣੀਆਂ ਨਹੀਂ ਚਾਹੀਦੀਆਂ ਤੇ ਜੇਕਰ ਜੰਗ ਹੋਈ ਏ ਤੇ ਜਿੱਥੇ ਕਿਤੇ ਅਤਿਵਾਦੀਏ ਦੋਵੇਂ ਦੇਸ਼ਾਂ ਦੇ ਸੈਨਾਵਾਂ ਉੱਥੇ ਹਮਲਾ ਕਰਨ ਨਾ ਕਿ ਸਾਡੇ ਰਾਗੀ ਸਿੰਘ ਜਿਹੜੇ ਕੀਰਤਨ ਕਰ ਰਹੇ ਆ ਜਾਂ ਸਾਡੇ ਮੰਦਰ ਜਾਂ ਸਾਡੇ ਮਸਜਿਦਾਂ ਜਾ ਸਾਡੇ ਗਿਰਜੇ ਕਰਾ ਤੇ ਹਮਲੇ ਕਰਕੇ ਇੱਕ ਰਾਖਸ਼ ਰੂਪੀ ਸੈਨਾ ਦਾ ਰੂਪ ਦਿਖਾਨ ਔਰ ਇਹ ਮਸ਼ਹੂਰ ਹੈ ਸਾਰਾ ਵਰਡ ਜਾਣਦਾ ਹੈ ਕਿ ਸਾਨੂੰ ਦਸੰਦੀ ਲੋੜ ਨਹੀਂ ਗਈ ਜਿਹੜੀ ਪਾਕਿਸਤਾਨੀ ਸੈਨਾ ਹੈਗੀ ਏ ਉਹ ਹਮੇਸ਼ਾ ਉਹਨਾਂ ਰਾਖਸ਼ ਰੂਪੀ ਰੂਪ ਦਿਖਾਇਆ ਉਹਨਾਂ ਸਾਡੇ ਕਈ ਸੈਨਿਕਾਂ ਦੇ ਸਿਰ ਲਏ ਬੜਾ ਕੁਝ ਬੜੇ ਗੁਨਾਹ ਦਿੱਤੇ ਕਾਫੀ ਲੰਬੇ ਸਮੇਂ ਤੋਂ ਸ਼ਾਂਤੀ ਸੀ ਦੇ ਚ ਪਰ ਜਿਹੜੇ ਇਹ ਸਮਾਜਵਾਦੀ ਤੱਤ ਨੇ ਜਿਹੜੇ ਅੱਤਵਾਦੀ ਏ ਇਨਾ ਕੋ ਸ਼ਾਂਤੀ ਬਰਦਾਸ਼ਤ ਨਹੀਂ ਹੋਈ ਤੇ ਨਾ ਪੈਲਗਾਮ ਟਟਣਾ ਕੀਤੀ ਸੋ ਮੈਂ ਸਾਰਿਆਂ ਨੂੰ ਸਾਰੇ ਹਿੰਦੁਸਤਾਨੀਆਂ ਨੂੰ ਸਾਰੇ ਦੇਸ਼ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਸਾਰੇ ਧਰਮਾਂ ਨੂੰ Hindu Sikh Muslim Isai ਵੀ ਰਲ ਕੇ ਚੱਲੋ ਅਜ ਕੁਝ ਲੋਕ ਅਲੱਗ ਪੰਦਾ ਮੈਸੇਜ ਦੇ ਰਹੇ ਆ ਹਿੰਦੁਸਤਾਨ ਦੇ ਝੰਡੇ ਸਾੜਿਆ ਵਿਦੇਸ਼ਾਂ 'ਚ ਉਹ ਵੀ ਸਾਡੇ ਭਰਾ ਨੇ ਉਹ ਵੀ ਮੁੱਖ ਤਰ੍ਹਾਂ ਜਾਣ ਦੇਸ਼ ਦੇ ਨਾਲ ਖੜੇ ਹੋਣ ਕਿਉਂਕਿ ਦੇਸ਼ ਨੇ ਸਭ ਕੋਈ ਸਾਨੂੰ ਦਿੱਤਾ ਪਰ ਉਹਨਾਂ ਦਾ ਵੀ ਫਰਜ਼ ਹੈ ਜੇ ਜੰਗ ਸ਼ੁਰੂ ਹੋ ਗਈ ਹੈ ਤੇ ਦੇਸ਼ ਦੇ ਖਿਲਾਫ ਲੋਨ ਜਿਹੜੇ ਲੋਕ ਦੇਸ਼ ਦੇ ਖਿਲਾਫ ਪੋਸਟਾ ਪਾ ਰਹੇ ਨੇ ਜਿਹੜੇ ਲੋਕ ਆਪਣੀ ਸੈਨਾ ਦੇ ਖਿਲਾਫ ਪੋਸਟਾ ਪਾ ਰਹੇ ਨੇ ਉਹਨਾਂ ਨੂੰ ਗद्दार ਐਲਾਨਿਆ ਜਾਏ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਜੈ ਹਿੰਦ ਕਿਸੇ ਦੇਸ਼ ਦੀ ਜਨਤਾ ਦੇ ਖਿਲਾਫ ਨਹੀਂ ਹੈਗੀ ਸਾਡੇ ਦੇਸ਼ ਦੀ ਜੰਗ ਅੱਤਵਾਦੀਆਂ ਦੇ ਖਿਲਾਫ ਹੈ ਜਿਹੜੇ ਅੱਤਵਾਦੀ 1469 ਸ਼ੁਰੂ ਹੋਏ ਸੀ ਜਦੋਂ ਬਾਬੇ ਨਾਨਕ ਦੀ ਇੱਥੇ ਜਨਮ ਲਿਆ ਸੀ ਉਸ ਤੋਂ ਬਾਅਦ ਉਸ ਵੇਲੇ ਬਾਬਰ ਬਾਬਰ ਆਤਵਾਦਿਆ ਰੂਪੇ ਚ ਆਇਆ ਉਹਨੇ ਸਾਡੇ ਸਿੱਖਾਂ ਦੇ ਦੋਹਾਂ ਜੁਲਮ ਕੀਤੇ ਹਮਾਇੂ ਆਇਆ ਉਹਨੇ ਸਾਡੇ ਦੇਸ਼ ਤੇ ਜੁਲਮ ਕੀਤੇ ਅਕਬਰ ਆਇਆ ਉਹਨੇ ਸਾਡੇ ਦੇਸ਼ ਤੇ ਜੁਲਮ ਕੀਤੇ ਔਰੰਗਜ਼ੇਬ ਆਇਆ ਉਹਨੇ ਸਾਡੇ ਸਾਡੀ ਦਸਵੀਂ ਪਾਤਸ਼ਾਹੀ ਗੁਰਗੁਬਿੰਦ ਸਿੰਘ ਮਹਾਰਾਜ ਜੀ ਦੇ ਚਾਰ ਸਾਹਿਬਜ਼ਾਦੇ ਸਾਡੇ ਸਿੱਖਾਂ ਦੇ ਸਾਡੇ ਦੋਹਾਂ ਦੇ ਜੁਲਮ ਕੀਤੇ ਸਾਡੇ ਗੁਰੂ ਮਹਾਰਾਜ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਕੁਰਬਾਨੀ ਦੇਣੀ ਪਈ ਹਿੰਦੂ ਕੌਮ ਦੀ ਰੱਖਿਆ ਵਾਸਤੇ ਇਹ ਅੱਤਵਾਦੀ ਕੋਈ ਅਜੇ ਤਨ ਹੀ ਬਣੇ ਔਰ ਇਹ ਜਿਹੜੇ ਅੱਤਵਾਦੀ ਆਏ ਆ ਹਮੇਸ਼ਾ ਮੁਸਲਮ ਕੰਟਰੀ ਚੋਂ ਹੀ ਆਏ ਆ ਔਰ ਅਜ ਤੱਕ ਦਾ ਇਤਿਹਾਸ ਵਾਏ 1852 ਤੋਂ ਲੈ ਕੇ 1947 ਤੱਕ ਅੰਗਰੇਜ਼ਾਂ ਨੇ ਜਿੰਨਾ ਸਾਡਾ ਸ਼ੋਸ਼ਣ ਕੀਤਾ ਉਹ ਤੋਂ 100 ਗੁਣਾ ਜ਼ਿਆਦਾ ਜਿਹੜੇ ਮੁਸਲਮ ਅੱਤਵਾਦੀ ਏ ਉਹ ਸਾਡੇ ਦੇਸ਼ ਵਾਸੀਆਂ ਤੇ ਜ਼ੁਲਮ ਕਰਦੇ ਆਏ ਆ ਔਰ ਅੱਜ ਸਮਾਂ ਆ ਗਿਆ ਹੈ ਮੋਦੀ ਜੀ 140 ਕਰੋੜ ਦੀ ਜਨਤਾ ਤੁਹਾਡੇ ਨਾਲ ਹੈ ਔਰ ਦੇਸ਼ ਦੇ ਹਰ ਇੱਕ ਸੈਨਿਕ ਦੇ ਨਾਲ ਹਰ ਇੱਕ 140 ਕਰੋੜ ਦੇ ਲੋਕਾਂ ਦੇ ਆਸ਼ੀਰਵਾਦ ਹੈ ਇਹ ਜਿਹੜਾ ਆਤਵਾਦ ਹਰ ਸਦੀ ਚ ਰਾਖਸ਼ ਰੂਪੀ ਆਂਦਾ ਕਦੀ ਬਾਬਾ ਦੇ ਰੂਪ ਵਿੱਚ ਕਦੀ ਔਰੰਗਜ਼ੇਬ ਦੇ ਰੂਪ ਵਿੱਚ ਕਦੀ ਹਮਾਇਦ ਦੇ ਰੂਪ ਵਿੱਚ ਔਰ ਅੱਜ ਜਿਹੜਾ ਹੈ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦੇ ਰੂਪ ਵਿੱਚ ਆਇਆ ਇਹਨਾਂ ਆਤਵਾਦੀਆਂ ਤੇ ਘਰ ਜਾ ਕੇ ਇਹਨਾਂ ਨੂੰ ਖਤਮ ਕਰ ਦੋ ਇਹ ਲੜਾਈ ਜਿਹੜੀ ਹੈਗੀ ਆਰ ਪਾਰ ਜੁਣੀ ਚਾਹੀਦੀ ਹੈ ਅਸੀਂ جنگ ਨਹੀਂ ਜਾਂਦੇ ਪਰ ਜਿਹੜੇ ਆਤਵਾਦੀ ਹਰ ਸਦੀਏ ਚ ਰਾਸ਼ਟਰੂਪੀ ਰੂਪ ਧਾਰਨ ਕਰਕੇ ਸਾਡੀ નિર્ਦੋਸ਼ ਜਨਤਾ ਦਾ ਖੂਨ ਚੂਸਦੇ ਇਹਨਾਂ ਦਾ ਇੱਕ ਵਾਰੀ ਸਫਾਇਆ ਕਰਨਾ ਚਾਹੀਦਾ ਹੈ ਜੈ ਹਿੰਦ ਜੈ ਬਾਪ